ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਭ? ਠੀਕ ਹੋ? ਸਾਡੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਬਣਾ ਰਹੇ ਸੇਵੀਆਂ ਦੁੱਧ ਵਾਲੀਆਂ।
ਦੁੱਧ ਵਾਲੀਆਂ ਸੇਵੀਆਂ ਬਣਾਉਣ ਲੱਗੇ ਆ ਜੀ ਗਰਮਾ ਗਰਮ, ਕਿਉਂਕਿ ਸਾਡੀ ਕਾਵਿਆ ਦਾ ਕਰ ਰਿਹਾ ਸੀ ਅੱਜ ਦਿਲ ਸੇਵੀਆਂ ਖਾਣ ਨੂੰ, ਬੜੇ ਦਿਨਾਂ ਦੀ ਪਿੱਛੇ ਪਈ ਆ ਵੀ ਮੈਨੂੰ ਸੇਵੀਆਂ ਖਵਾਓ, ਤੇ ਹੁਣ ਇਹਨੂੰ ਸੇਵੀਆਂ ਬਣਾ ਕੇ ਦੇ ਰਹੀ ਸਿੰਮੀ।
ਹਾਂ ਹਾਂ, ਆਹ ਦੇਖੋ ਅਸੀਂ ਭੁੰਨਦੇ ਪਏ, ਪਹਿਲਾਂ ਘਿਓ ਪਾ ਲਿਆ
ਸਾਰੇ ਖਾਂਦੇ ਆ ਪਰ
ਹੈਂ?
ਆਪਾਂ।
ਸੱਸੀ ਗੱਲ, ਸਾਰੇ ਖਾਂਦੇ ਆ ਪਰ
ਕਿਉਂ, ਸਾਰੇ ਤਾਂ ਫਿਰ ਖਾਵਾਂਗੇ ਜੇ ਤੂੰ ਤੇਰੇ ਲਈ ਬਣੂਗੀ ਆ।
ਇੱਧਰ ਆਓ, ਖਾਣੀਆਂ ਵਾ। ਥੋੜਾ ਜਿਹਾ ਘਿਓ, ਤੇ ਹੁਣ ਥੋੜਾ ਜਿਹਾ ਇਹਨਾਂ ਨੂੰ ਭੁੰਨਦੇ ਪਏ ਲਾਲ ਕਰਕੇ, ਫਿਰ ਉਸ ਤੋਂ ਬਾਅਦ ਦੁੱਧ ਪਾ ਦਾਂਗੇ।
ਹੂੰ ਕਾਫੀ ਟਾਈਮ ਹੀ ਹੋ ਗਿਆ ਸੀ ਆਪਾਂ ਨੂੰ ਦੁੱਧ ਵਾਲੀਆਂ ਸੇਵੀਆਂ ਖਾਦੇ, ਹਨਾ?
ਇੱਧਰ ਦੁੱਧ ਇੱਧਰ ਇੱਧਰ ਦੁੱਧ ਬਾਅਦ ਚ ਪੈਂਦਾ, ਪਹਿਲਾਂ ਭੁੰਨਣੀ ਹੁੰਦੀ।
ਹਾਂ,
ਆ ਸਾਨੂੰ ਪਤਾ ਭੁੰਨਣੀ ਹੁੰਦੀ ਆ ਪਹਿਲਾਂ। ਤੂੰ ਨਾ ਸਿਖਾ ਤੈਨੂੰ ਸਾਨੂੰ।
ਗਾਣਾ ਲਾ, ਮੈਂ ਗਾਣਾ ਲਾਉਣ ਲੱਗੀ ਤੇ ਉਹ ਲਾ ਗਿਆ। ਮੈਨੂੰ ਖੋਲ, ਮੈਨੂੰ ਆ ਗਿਆ ਖੋਲਣ ਲੋ ਇੱਧਰ।
ਤੰਨੂ ਦੇ ਮੋਬਾਈਲ ਨੂੰ ਮੈਂ ਲੋਕ ਲਾਇਆ, ਇਹ ਨਾ ਮੋਬਾਈਲ ਬੜਾ ਚਲਾਉਂਦੀ ਸੀ, ਮੈਂ ਪਾਸਵਰਡ ਲਾਤਾ।
ਆ ਇੱਧਰ। ਅੱਛਾ, ਮੈਨੂੰ ਖੋਲਿਆ ਲੋ।
ਆਹ ਦੇਖੋ, ਮਾੜਾ ਜਿਹਾ ਪਾਣੀ ਪਾਉਂਦੇ,
ਉਹਨੂੰ ਪੈ ਗਿਆ ਜੀ ਸੇਵੀਆਂ 'ਚ ਪਾਣੀ।
ਬਾਅਦ ਦੁੱਧ ਪਾਉਂਦੇ ਥੋੜਾ ਜਿਹਾ ਨਾ।
ਪਹਿਲਾਂ ਪਾਣੀ ਪੈਂਦਾ, ਭੁੱਲ ਗਈ ਆ ਦੇਖੋ ਬਸ ਦੇਖੋ
ਹੂੰ।
ਤੇ ਕੋਈ ਖਾਂਦਾ ਖੁੰਦਾ ਹੈ ਨਹੀਂ ਸਾਡੇ ਘਰ 'ਚ, ਸਿਰਫ ਕਾਵਿਆ ਨੂੰ ਸ਼ੌਂਕ ਆ।
ਮੰਮਾ ਜੀ। ਮੈਂ ਖਾ ਲੂੰਗੀ।
ਨਹੀਂ ਨਹੀਂ, ਉਹ ਤੋਂ ਇੱਕ ਪੈਕਟ ਪਾਇਆ ਨਾ ਖਾਲੀ।
ਹਾਂ,
ਯਾਰ ਦੋ ਦੋ ਹੀ ਬਣਾ ਲੈਂਦੀ।
ਨਹੀਂ ਕੋਈ ਨਾ, ਕੱਲ ਬਣ ਜਾਏਗਾ, ਜ਼ਰੂਰੀ ਥੋੜਾ।
ਗੈਰੀ ਗੈਰੀ ਵੀ ਸੁੱਤਾ ਪਿਆ ਸੀ, ਉੱਠ ਗਿਆ।
ਅੱਜ ਗਰਮੀ ਬਹੁਤ ਆ,
ਹੁਣ
ਗੈਰੀ ਹੁਣ ਰਹਿੰਦਾ ਜੀ ਗੋਦੀਆਂ 'ਚ। ਇਹ ਹੁਣ ਜਿੱਦਾਂ ਜਿੱਦਾਂ ਸਿਆਣਾ ਹੋਈ ਜਾਂਦਾ ਨਾ, ਗੋਦੀ ਚੋਂ ਨਹੀਂ ਉਤਰਦਾ। ਹੁਣੇ ਉੱਠਿਆ ਵਾ, ਉੱਠਦੇ ਹੀ ਰੋਣ ਲੱਗ ਗਿਆ, ਹੁਣ ਕਹਿੰਦਾ ਮੈਨੂੰ ਗੋਦੀ ਚੱਕੋ।
ਡੈਡੀ,
ਕਿਉਂਕਿ ਥੋੜੀਆਂ ਸੀ, ਮੈਂ ਸੋਚਿਆ ਚੱਲ ਵੀ ਕੋਈ ਨਾ ਕੋਈ ਕੰਮ ਆਂਦੇ ਵੱਧ ਹੀ ਜਾਂਦਾ ਹੁੰਦਾ ਆ।
ਲੋ ਜੀ,
ਸਾਡਾ ਦੁੱਧ ਡੁੱਲ ਗਿਆ।
ਆਹ ਦੇਖ ਵੱਧ ਗਿਆ ਨਾ, ਦੁੱਧ ਡੁੱਲ ਗਿਆ।
ਹੋਰ
ਹਮ, ਚਲੋ ਕੋਈ ਨਹੀਂ।
ਖੰਡ ਕੱਟਾ ਮੰਮਾ।
ਇਹ ਪੈ ਗਈ ਆ ਜੀ ਚੀਨੀ।
ਚਿੱਲੀ ਪੈ ਗਈ।
ਖੰਡ ਕਿੰਨੀ ਕੁ ਪਾਉ ਪੈਂਦੀ ਐ ਇਹ ਚ?
ਆਪਣੇ ਹਿਸਾਬ ਨਾਲ ਮਿੱਠਾ ਰਿਕਾਰਡਿੰਗ ਜਿੰਨਾ ਆਪਾਂ ਖਾਂਦੇ ਆ।
ਅੱਛਾ ਅੱਛਾ।
ਅਸੀਂ ਘੱਟ ਹੀ ਖਾਂਦੇ, ਜ਼ਿਆਦਾ ਮਿੱਠਾ ਉਹ ਨਹੀਂ ਹੁੰਦਾ।
ਜ਼ਿਆਦਾ ਮਿੱਠਾ ਨਹੀਂ ਅਸੀਂ ਖਾ ਸਕਦੇ, ਅਸੀਂ ਨਾਰਮਲ ਹੀ ਖਾਂਦੇ ਆ।
ਹੂੰ
ਜਿੱਦਾਂ ਰਸਗੁੱਲੇ ਹੋ ਗਏ, ਉਹ ਜ਼ਿਆਦਾ ਮਿੱਠੇ ਹੁੰਦੇ, ਉਹ ਤੇ ਖਾ ਲੈਂਦੇ ਉਹ ਤੇ।
<laughs> ਜਾ ਏ, ਤੂੰ ਰਸਗੁੱਲੇ ਖਾ ਲੈਂਦੀ ਆ, ਜ਼ਿਆਦਾ ਮਿੱਠਾ ਨਹੀਂ ਖਾਂਦੀ। ਆਹ ਦੇਖ ਲਓ ਕਾਵਿਆ ਕੀ ਕਹਿ ਰਹੀ ਆ, ਇਹ ਰਸਗੁੱਲੇ ਖਾ ਲੈਂਦੀ ਆ ਪਰ ਜ਼ਿਆਦਾ ਮਿੱਠਾ ਨਹੀਂ ਖਾਂਦੀ।
ਸਾਡੀ ਕੁੜੀ ਦੀਆਂ ਗੱਲਾਂ।
ਤੁਸੀਂ ਕਿ ਮੈਂ
ਤੈਨੂੰ ਲੱਗੀ ਆ ਜੀ ਮੋਬਾਈਲ ਚਲਾਉਣ, ਇਹਦਾ ਹੋਰ ਕੋਈ ਕੰਮ ਨਹੀਂ ਮੋਬਾਈਲ ਚਲਾਉਣ ਤੋਂ ਇਲਾਵਾ, ਜਦੋਂ ਦੇਖੋ ਫੋਨ 'ਚ ਹੀ ਲੱਗੀ ਰਹਿੰਦੀ ਆ।
ਮੈਂ ਵਾਈਫਾਈ ਤੇ ਲੱਗੀ ਹੁੰਦੀ ਟੀਵੀ ਤੇ।
ਤੇ ਉਹਦੇ ਸਮਾਨ ਬੜਾ ਭੁੱਲਦੇ ਸਾਡੇ ਘਰ ਦਾ, ਇਹ ਇਨਸਾਨ ਇੱਕ ਹੈਗਾ ਆ ਕਾਵਿਆ ਦਾ ਪਾਪਾ, ਤੇ ਸਮਾਨ ਬੜਾ ਭੁੱਲਦੇ ਆ।
ਤੇ ਮੀਂਹ ਨਾਲ ਅੱਜ ਇੰਨਾ ਮੌਸਮ, ਅੱਜ ਗਰਮੀ ਰਹੀ ਆ, ਤੇ ਇੱਕ ਗੱਲ ਡੇਲੀ ਹਨੇਰੀ ਚੱਲਦੀ ਆ ਰਾਤ ਨੂੰ, ਦਿਨੇ ਮੌਸਮ ਧੁੱਪ ਰਹਿੰਦੀ ਆ ਤੇ ਰਾਤ ਨੂੰ ਪੂਰੀ ਹਨੇਰੀ।
ਇੱਧਰ
ਤੇ ਦੁੱਧ ਬਾਅਦ ਹਾਂ
ਦੁੱਧ ਨੇ ਰੇਜੇ ਪਊਗੀਆਂ ਨਾ, ਰਿੱਝੂਗੀਆਂ ਫੇਰ ਤਿਆਰ ਹੋਣੀਆਂ।
ਇੱਧਰ ਉਦੋਂ ਫੱਟ ਤੇ ਦੁੱਧ ਤੇ ਉਹ ਮਲਾਈ।
ਹਾਂ, ਗੈਰੀ ਸਾਡਾ ਉੱਠ ਗਿਆ ਸੌਂ ਕੇ। ਫਟ ਜੇ ਦੁੱਧ।
ਦੁੱਧ ਫਟ ਜੇ, ਦੁੱਧ ਕੋਈ ਗਾਂ ਕੱਪੜਾ ਆ ਫਟ ਜੂਗਾ।
ਨਹੀਂ, ਦੁੱਧ ਫੱਟ ਕੇ ਉਹਦੇ ਉੱਪਰ ਉਹ ਨਿਕਲ ਜਾਂਦੀ ਮਲਾਈ ਜੀ, ਕਿੰਨਾ ਮਜ਼ਾ ਆਉਂਦਾ ਹੈ ਨਾ ਖਾਣ ਚ।
ਲੈ
ਇਹ ਸਾਡੀ ਕੁੜੀ ਚ ਸਵਾਦ ਬਹੁਤ ਲਾਂਦੀ ਆ।
ਹੋਰ ਖਾਣ ਦੇ ਕਰਕੇ ਤਾਂ ਮੈਂ ਕਹਿੰਦਾ ਵੀ ਇਹਨੇ ਕਹਿ ਦੇਣਾ ਵੀ ਖਾਣਾ ਤੇ ਖਾਣ ਦੇ ਮਾਮਲੇ 'ਚ ਕਿਸੇ ਤੋਂ ਘੱਟ ਨਹੀਂ।
ਮੰਮਾ ਦੋ ਪੈਕਟ ਪਾ ਲੈਂਦੀ ਨਾ।
ਨਿੰਬੂ ਪਾਣੀ ਉਹ ਪੀ ਜਾਂਦੀ ਤੂੰ ਕੱਲ ਦੀ।
ਮਾੜਾ ਧਿਆਨ ਰੱਖਿਓ।
ਯਾਰ ਮੈਨੂੰ ਨਹੀਂ ਆਉਂਦੀਆਂ ਬਣਾਉਣੀਆਂ, ਮੈਂ ਕੀ ਕਰੂੰਗਾ?
ਜਿਹਨੇ ਜਿਹਨੇ ਖਾਣੀ ਆ ਜਾਓ।
ਤੂੰ ਤਾਂ ਸਭ ਤੋਂ ਪਹਿਲਾਂ ਆਏਂਗੀ ਫਿਰ।
ਆ
ਦਾ ਪਤਾ ਨਹੀਂ ਲੱਗਦਾ ਹੈਗਾ। ਆ ਚੰਗਾ ਭਲਾ ਸੀਗਾ ਕਿਚਨ ਦਾ ਇੱਕ ਸਾਡਾ ਸ਼ੀਸ਼ਾ ਟੁੱਟ ਗਿਆ ਤੇ ਹੁਣ ਦੇਖਦੇ ਆ ਕਿੱਦਣ ਮੈਂ ਲਿਆ ਕੇ ਚੇਂਜ ਕਰੂੰਗਾ ਇਹਦਾ ਸ਼ੀਸ਼ਾ।
ਏਦਾਂ ਸੀਸਾ ਏਦਾਂ
ਪਤਾ ਨਹੀਂ ਲੱਗਿਆ, ਇੱਕਦਮ ਹੀ ਗਿਰ ਗਿਆ ਆਪਣੇ ਆਪ ਹੀ। ਬਾਕੀ ਸਾਰੇ ਸ਼ੀਸ਼ੇ ਪਰਫੈਕਟ ਆ, ਸਿਰਫ ਇੱਕ ਸ਼ੀਸ਼ਾ ਗਿਰ ਗਿਆ ਆ।
ਉਹ ਗਲਤੀ ਨਾਲ ਟੁੱਟ ਗਿਆ ਸੀ।
ਹੂੰ ਕਿਉਂਕਿ ਪਤਾ ਨਹੀਂ ਲੱਗਾ, ਅਸੀਂ ਉੱਪਰ ਬੈਠੇ ਸੀ ਛੱਤ ਤੇ ਤੇ ਆਪਣੇ ਆਪ ਹੀ ਸਾਨੂੰ ਆਵਾਜ਼ ਆਈ ਸ਼ੀਸ਼ਾ ਗਿਰਨ ਦੀ।
ਪਾਪਾ ਪਾਪਾ
ਜਦੋਂ ਅਸੀਂ ਨੀਚੇ ਆਏ ਤਾਂ ਸ਼ੀਸ਼ਾ ਟੁੱਟ ਗਿਆ ਸੀਗਾ। ਇਸ ਕਰਕੇ ਹੁਣ ਅਸੀਂ ਨਵਾਂ ਸ਼ੀਸ਼ਾ ਇਹਦਾ ਚੇਂਜ ਕਰਾਂਗੇ। ਲੋ ਜੀ, ਗੈਰੇ ਨੂੰ ਚੱਕੇ ਚੱਕੇ ਬੱਸ ਹੋ ਗਈ ਆ ਗਰਮੀ ਕਰਕੇ, ਹੁਣ ਇੰਨਾ ਚੱਕਿਆ ਵੀ ਨਹੀਂ ਜਾਂਦਾ ਬੱਚੇ ਨੂੰ।
ਆਹ ਦੇਖੋ ਕੀ ਕਰਦਾ ਆ।
ਆ ਆ ਓਏ ਸ਼ਦਾਈਆ,
ਢਿੱਡ ਨੰਗੇ ਕੀਤੇ ਹੋਏ ਕਿਉਂਕਿ ਉਹ ਹੁਣੇ ਹੁਣੇ ਉੱਠਿਆ ਆ।
ਇਹ ਪੂਰਾ ਸ਼ਦਾਈ ਹੈ, ਸ਼ਦਾਈ।
ਦਾਈ ਨਹੀਂ ਆ, ਚੰਨ ਆ, ਚੰਨ ਨਿੱਕਾ ਜਿਹਾ ਚੰਨ।
ਚੰਨ ਪਰਦੇਸੀ ਆ ਇਹ ਇਹ ਚੰਨ ਪਰਦੇਸੀ ਆ।
ਮਮਾ ਕੀ ਥੋੜੀਆਂ ਜੀ ਪਾਈਆਂ ਜ਼ਿਆਦਾ ਤੇ ਦੋ।
ਹਲੇ ਬਣਦੀਆਂ ਪਈਆਂ ਨਾ ਦੁੱਧ ਨੇ।
ਦੁੱਧ ਸੁੱਕੂਗਾ ਵੀ ਥੋੜਾ ਜਿਹਾ।
ਹਾਂ, ਫੇਰ ਤੁਹਾਨੂੰ ਦਿਖਾਣੇ ਆ।
ਅੱਛਾ, ਹੋਰ ਤਿਆਰ ਹੁੰਦੀ ਆ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਸੇਵੀਆਂ ਕਿੱਦਾਂ ਦੀਆਂ ਬਣੀਆਂ ਸਾਡੀਆਂ।
ਹਾਂ,
ਜੇ ਇੱਕ ਗੱਲ ਦੱਸਾਂ, ਇੱਧਰ ਆਓ।
ਇੱਕ ਗੈਰੀ ਵੀ ਅੱਜ ਆਇਆ ਰਸੋਈ 'ਚ, ਅੰਦਰ ਟਿਕਦਾ ਨਹੀਂ ਬੈੱਡ ਤੇ।
ਇੰਨੇ ਖਲਾਰੇ ਹੋਏ ਆ ਇਹਦੇ, ਜਿੰਨਾ ਮਰਜ਼ੀ ਮੈਂ ਬਸ ਸਿਰ ਵਾਲਾਂ ਫੇਰ ਵੀ ਉਹੀ ਹਾਲ ਹੀ ਆ ਇਹਦਾ। ਉਹ ਦੇਖੋ ਗੈਰੀ ਸਾਡਾ ਰੋ ਰਿਹਾ ਆ।
ਆ ਜਾਓ ਪੰਮੀ
ਬਸ ਇਹ ਆਂਦਾ ਵੀ ਇਹ ਲੈ,
ਓਏ ਇਹਨੇ ਰੋ ਰੋ ਕੇ ਸਾਡਾ ਬੁਰਾ ਹਾਲ ਕੀਤਾ ਪਿਆ ਵਾ,
ਇਹ ਗੋਦੀਆਂ 'ਚ ਨਹੀਂ ਹੁਣ ਉਤਰਦਾ।
ਟੁੱਕੀਆਂ ਘਮਾਈਆਂ ਪਈਆਂ ਨੇ।
ਤੇ ਆ ਦੇਖੋ ਤਨੂ ਸਾਡੀ ਤਾਂ ਮੋਬਾਈਲ ਛੱਡਦੀ ਨਹੀਂ, ਜਿਵੇਂ ਤੁਸੀਂ ਦੇਖਦੇ ਹੀ ਹੋ ਵੀਡੀਓ 'ਚ, ਇਹ ਨਹੀਂ ਮੋਬਾਈਲ ਛੱਡਦੀ ਵੀ। ਤੇ ਗੈਰੀ ਸਾਡਾ ਵੀ ਰੋਣ ਤੇ ਲੱਗਾ ਹੋਇਆ। ਤਿਆਰ ਹੋ ਰਹੀਆਂ ਆ। ਆ ਦੇਖੋ
ਲਿਆ ਨੰਗਾ ਕਰੀਏ ਘੜੀ, ਦੇਖੀਏ ਸ਼ਾਂਤੀ ਕਰੀਏ।
ਹਲੇ ਰਿੱਝਣਗੀਆਂ, ਬਣਦੀਆਂ ਪਈਆਂ ਆ,
ਇੱਧਰ ਇੱਧਰ ਮੰਮਾ।
ਲੋ ਜੀ, ਹੁਣ ਸੇਵੀਆਂ ਤੇ ਰੰਗਤ ਬੜੀ ਸੋਹਣੀ ਜੀ ਆ ਗਈ ਸੀ, ਮੈਂ ਕਿਹਾ ਤੁਹਾਨੂੰ ਦਿਖਾਣੇ ਆ। ਆਹ ਨਹੀਂ, ਉਹਦਾ ਸੱਪਾ ਦੁੱਧ ਸੁੱਕਣ ਜੇ ਲੱਗ ਗਿਆ ਨਾ ਹੁਣ ਥੋੜੀ ਵੀ ਖਾਣੀ ਆ।
ਹਲੇ ਤੇ ਤਿਆਰ ਹੋ ਰਹੀਆਂ ਆ। ਹਾਂ,
ਸਾਰਾ ਦਿਨ ਅੱਜ ਗਰਮੀ ਚ ਗਿਆ ਜੀ, ਸਾਰਾ ਦਿਨ ਟੋਟਲ ਅੱਜ ਗਰਮੀ ਸੀਗੀ, ਇੰਨੀ ਕੁ ਜ਼ਿਆਦਾ ਸਾਨੂੰ ਗਰਮੀ ਲੱਗੀ ਵੀ ਕੋਈ ਆਈਡੀਆ ਨਹੀਂ ਹੈਗਾ ਗਰਮੀ ਦਾ।
ਇੰਨਾ ਨਿੰਬੂ ਪਾਣੀ ਪੀ ਲੈ, ਪੱਦ ਤਾਂ ਬਚਣੀ ਆ।
ਹੋਰ ਅੱਜ ਕਾਵਿਆ ਤੇ ਮੈਂ ਸਵੇਰ ਦੇ ਅਸੀਂ ਨਿੰਬੂ ਪਾਣੀ ਦੇ ਪਾਊਚ ਹੀ ਪੀ ਜਾਂਦੇ ਪਏ ਆ।
ਹੁਣ ਦੁੱਧ ਸੁੱਕ ਗਿਆ ਆ, ਬਸ ਹੁਣ ਤਿਆਰ ਆ ਬਸ ਸੇਵੀਆਂ ਹੁਣ ਮੂੰਹ 'ਚ ਜਾਣ ਨੂੰ ਇਹਨਾਂ ਦੇ ਸਾਰੇ ਟੱਬਰ ਦੇ।
ਹੁਣ ਤੇਰੇ ਮੂੰਹ 'ਚ ਨਹੀਂ ਜਾਣੀਆਂ ਨਾ ਜਿੱਦਾਂ
ਇਹ ਆਂਦੇ ਸੀ ਦੋਨੇ ਪੈਕਟ ਬਣਾ, ਤੇ ਮੈਨੂੰ ਪਤਾ ਹੈ ਕਿ ਕਿੰਨਾ ਵਾਰਾ ਖਾਣਾ ਚੀਜ਼ ਨੇ ਕਿੰਨਾ ਨਹੀਂ, ਕਿਉਂਕਿ ਤਿੰਨ ਜਣੇ ਨੇ ਖਾਣੀਆਂ ਤੇ ਇਹ ਵੀ ਬਚ ਜਾਣੀਆਂ ਐ ਸੇਵੀਆਂ ਸਾਡੇ ਘਰੇ।
ਤੂੰ ਤਾਂ ਹੂੰ ਹੂੰ ਤੂੰ ਤਾਂ ਸਭ ਨੂੰ ਪਹਿਲਾਂ ਪਲੇਟ ਲੈ ਕੇ ਬੈਠੇਂਗੀ, ਉਸ ਤੋਂ ਬਾਅਦ ਦੂਜਾ ਨੰਬਰ ਇਹਦਾ ਇਹਦਾ ਤੇ ਜਾ ਕੇ ਜੇ ਕਿਤੇ ਬਚ ਗਈਆਂ ਤੇ ਉਹ ਮੈਨੂੰ ਮਿਲਣਗੀਆਂ।
ਮੈਂ ਤਾਂ ਖਾਣ ਹੈਗੀ ਆ, ਪੱਕ ਗਿਆ। ਨਹੀਂ, ਪਹਿਲਾਂ ਮੈਂ
ਹੋ ਜਾਓ, ਪਹਿਲਾਂ ਤਾਂ ਇਹਨਾਂ ਨੂੰ ਦੇਣੀਆਂ ਸਾਰਿਆਂ ਨੂੰ ਮੈਂ,
ਹੋਰ ਉਹ ਕਿੱਥੇ ਤੰਨੂ?
ਤਨੂ ਸਾਡੀ ਖਾਂਦੀ ਨਹੀਂ ਆ।
ਤੰਨੂ ਨੇ ਖਾਣੀਆਂ ਨਹੀਂ। ਤੰਨੂ ਤੂੰ ਖਾਣੀਆਂ ਸੇਮੀਆਂ?
ਖਾ ਕੇ ਦੇਖੋ।
ਪਹਿਲਾਂ ਟੇਸਟ ਦੇਖੇਂਗੀ।
ਖਾਂਦੇ ਆ ਹੁਣ ਪਲੇਟਾਂ 'ਚ ਪਾ ਕੇ।
ਮੰਮਾ ਮੇਰੀ ਪਹਿਲਾਂ, ਮੰਮਾ ਮੇਰੀ ਹੈਗੀ ਚਮਚ ਚੱਲ ਪਾਪਾ ਲੈ ਲੈਂਦੇ ਨੇ।
ਸੇਮੀਆਂ ਰੈਡੀ ਕਰ ਰਹੇ ਆ, ਖਾ ਕੇ ਦੇਖਾਂਗੇ ਕਿੱਦਾਂ ਦੀ ਬਣਾਈਆਂ ਵਾ। ਸੇਮੀ ਆਪਾਂ ਮੈਨੂੰ ਲੱਗਦਾ ਦੋ ਸਾਲ ਬਾਅਦ ਸੇਮੀਆਂ ਬਣਾਈਆਂ ਨਾ।
ਹਾਂ,
ਮੰਮਾ, ਮੈਂ ਹੋਰ ਲਊਂਗਾ।
ਬਹੁਤ ਘੱਟ ਆ ਬਣੀਆਂ ਵਾ ਆਪਣੇ ਘਰੇ।
ਹਾਂ।
ਹਾਏ, ਆ ਦੇਖੋ ਦਾਦਾ।
ਓਹੋ ਹੋ, ਕਾਵੇ ਨੂੰ ਤਾਂ ਪਲੇਟ ਮਿਲ ਗਈ। ਮੈਂ ਕਿਹਾ ਸੀ ਨਾ ਸਭ ਤੋਂ ਪਹਿਲਾਂ ਇਹਨੂੰ ਹੀ ਮਿਲਣੀ ਆ। ਚੱਲ ਜਾ ਹੁਣ ਮੇਰੇ ਗਰੀਬ ਦੀਆਂ।
ਆ ਪੈ ਰਹੀਆਂ ਕਾਵੇ ਦੇ ਪਾਪਾ ਦੀਆਂ।
ਆ ਮੇਰੀਆਂ ਦੇਖ ਲਓ ਘੱਟ ਵਾ ਨਾ, ਮੇਰੀਆਂ ਕਾਵੇ ਦੀ ਜ਼ਿਆਦਾ ਦੇਖੋ ਸਾਰੇ, ਮੇਰੇ ਘੱਟ ਲੱਗ ਰਹੀ ਆ ਉਹਨੂੰ।
ਕਿਉਂਕਿ ਕਾਵੇ ਆ ਸਾਡੀਆਂ ਜ਼ਿਆਦਾ ਉਹ ਆਂਦੀ ਮੈਂ ਫੇਰ ਦੁਬਾਰਾ ਲੈਣੀਆਂ ਆ।
ਤੇ ਦੁਬਾਰਾ ਤਾਂ ਮੈਂ ਵੀ ਲੈ ਸਕਦਾ, ਕੁਛ ਨਹੀਂ ਪਤਾ ਮੇਰਾ।
ਚਲੋ,
ਮੰਮਾ ਨਹੀਂ, ਮੰਮਾ ਨਹੀਂ।
ਅੰਦਰ ਲੈ ਕੇ ਦਿਖਾਣੇ ਆ ਜਾ ਕੇ। ਡਰਾਈ ਫਰੂਟ ਤੇ ਪਾਏ ਨਹੀਂ ਆ
ਡਰਾਈ ਫਰੂਟ ਫਿਰ ਟਾਈਮ ਜ਼ਿਆਦਾ ਹੋ ਗਿਆ।
ਕਿਉਂਕਿ ਅਸੀਂ ਦੁਕਾਨ ਤੇ ਗਏ ਨਹੀਂ ਸੀ, ਟਾਈਮ ਜ਼ਿਆਦਾ ਹੋ ਗਿਆ।
ਵੀ ਤੁਸੀਂ ਟਾਈਮ ਦੇਖ ਸਕਦੇ ਹੋ, ਟਾਈਮ ਹੋ ਰਿਹਾ ਕੋਈ ਸਾਢੇ ਨੌ ਦੇ ਵਜੇ ਦਾ ਕਰੀਬ। ਤੇ ਡਰਾਈ ਫਰੂਟ ਸਾਡੇ ਖਤਮ ਸੀਗੇ ਤੇ ਲਿਆਣੇ ਵੀ ਮੁਸ਼ਕਲ ਸੀ, ਰਾਤ ਦਾ ਟਾਈਮ ਆ, ਕਿਉਂਕਿ ਸਾਡੇ ਏਰੀਏ 'ਚ ਮਾਰਕੀਟ ਜਿਹੜੀ ਆ ਉਹ ਬਹੁਤ ਜਲਦੀ ਮਤਲਬ ਬੰਦ ਹੋ ਜਾਂਦੀ ਹੈ, ਇਸ ਕਰਕੇ ਡਰਾਈ ਫਰੂਟ ਨਹੀਂ ਪਾਏ ਹੈਗੇ ਜੀ। ਸਿੰਮੀ ਨੇ ਸੇਮੀਆਂ ਕਰਤੀਆਂ ਰੈਡੀ। ਟਾਈਮ ਹੋ ਗਿਆ ਸਾਢੇ ਨੌ ਵਜੇ ਦਾ, ਇਹ ਨੌ ਵਜੇ ਦੀ ਲੱਗੀ, ਪੂਰਾ ਅੱਧਾ ਘੰਟਾ ਇਹਨੂੰ ਲੱਗਿਆ ਸੇਮੀਆਂ ਬਣਾਉਣ 'ਚ। ਤੇ ਹੁਣ ਸਾਡੀਆਂ ਸੇਮੀਆਂ ਤਿਆਰ ਹੋਈਆਂ ਵਾ ਤੇ ਹੁਣ ਖਾ ਕੇ ਦੇਖਦੇ ਕਿੱਦਾਂ ਦੀਆਂ ਬਣੀਆਂ ਵਾ।
ਨੂੰ ਵੀ ਖਾ ਰਹੀ ਆ,
ਕਾਵਿਆ ਨੇ ਤਾਂ ਸ਼ੁਰੂ ਵੀ ਕਰਤੀ ਆ। ਓ ਹੋ ਹੋ ਹੋ, ਪਾਲਟੀ ਹੋ ਗਈ, ਤੈਨੂੰ ਵੀ ਖਾਣ ਲੱਗ ਗਈ। ਤੈਨੂੰ ਖਾ ਖਾਈ
ਖਾ ਰਹੀ ਆ।
ਦਿਖਾਈ ਖਾ ਕੇ
ਲੈਣੀ ਦੀ ਦੋ ਇੱਕ ਪੀਸ।
ਇੱਕ ਪੀਸ।
ਇਹ ਏਦਾਂ ਹੀ ਖਾਂਦੀ ਆ ਚੁਣ ਚੁਣ ਕੇ।
ਆਹ ਖਾ ਲੀਆਂ ਓਏ ਤੰਨੂ ਨੇ ਵੀ ਸੇਵੀਆਂ, ਤੰਨੂ ਨੇ ਵੀ ਸੇਵੀਆਂ ਖਾ ਲੀਆਂ ਅੱਜ।
ਦੇਖਿਓ,
ਮੈਂ ਤਾਂ ਹੈਰਾਨ ਆ। ਮੈਂ ਵੀ ਤੁਹਾਨੂੰ ਇੱਕ ਚਮਚਾ ਇੱਕ ਚਮਚਾ ਤੁਹਾਨੂੰ ਮੈਂ ਵੀ ਖਾ ਕੇ ਦਿਖਾਣਾ ਕਿੱਦਾਂ ਦੀਆਂ ਬਣੀਆਂ।
ਟੇਸਟ ਦੇਖੋ ਖਾ ਕੇ।
ਐਂਡ ਬਣੀ ਐਂਡ।
ਗਰਮ, ਧਿਆਨ ਨਾਲ।
ਕਿੰਨੀ ਅੱਛੀ ਖੁਸ਼ਬੂ ਆਈ!
ਬਹੁਤ ਵਧੀਆ ਜੀ, ਬਹੁਤ ਵਧੀਆ, ਨਜ਼ਾਰਾ ਆ ਗਿਆ ਖਾ ਕੇ।
ਕਿੰਨੀ ਅੱਛੀ ਖੁਸ਼ਬੂ ਆਈ! ਮੈਂ ਤੈਨੂੰ ਖੁਸ਼।
ਹੁਣ ਸਾਡੇ ਕੈਰੀ ਨੇ ਕਰਤਾ ਮੇਰੇ ਤੇ ਬਾਥਰੂਮ। ਦੋ ਮਿੰਟ ਲਾਂਦਾ ਗਿੱਲਾ ਕਰਨ ਨੂੰ ਸਾਨੂੰ।
ਹੋਰ ਸਿੰਮੀ ਦੇ ਕੱਪੜੇ ਭੇਜ ਤੇ ਗੈਰੀ ਨੇ।
ਆ ਤੇ ਚਲੋ, ਤੁਹਾਨੂੰ ਮਿਲਾਂਗੇ ਨਵੇਂ ਬਲੌਗ ਚ ਅੱਗੇ।
ਆ ਦੱਸ ਕਰ ਆ ਦੇਖ ਮੇਰੇ ਪਾਪੇ।
ਬਾਏ।